ਜਿਸ ਤਿਆਗ ਮਲ ਨੇ ਦੂਸਰਿਆਂ ਦੇ ਤਨ ਦੇ ਲਈ ਆਪਣੀ ਪੁਸ਼ਾਕ ਤਿਆਗ ਦਿੱਤੀ ਹੋਵੇ, ਆਉਣ ਵਾਲਾ ਸਮਾਂ ਇਵੇਂ ਜਾਪਦਾ ਏ ਕਿ ਕਿਸੇ ਦੇ ਵਿਸ਼ਵਾਸ ਦੇ ਲਈ ਆਪਣੇ ਸਵਾਸ ਵੀ ਤਿਆਗ ਦੇਣਗੇ। ਕਿਸੇ ਦੇ ਵਿਸ਼ਵਾਸ ਦੇ ਲਈ ਆਪਣੇ ਸਵਾਸ ਵੀ ਤਿਆਗ ਦੇਣਗੇ। ਹੁਣ ਤਿਆਗ ਮਲ ਨੇ ਕੰਬ ਰਹੇ ਬੱਚੇ ਵੱਲ ਤੱਕ ਕੇ ਆਪਣੇ ਤਨ ਦੀ ਪੁਸ਼ਾਕ ਲਾਹੀ ਤੇ ਉਸ ਬੱਚੇ ਦੇ ਤਨ ਦੇ ਉੱਤੇ ਪੁਸ਼ਾਕ ਪਹਿਨਾ ਦਿੱਤੀ। ਤੇ ਪੁਸ਼ਾਕ ਪਹਿਨਾ ਕੇ ਜਦੋਂ ਵਾਪਸ ਆਏ ਤੇ ਮਾਤਾ ਨਾਨਕੀ ਨੇ ਪੁੱਛਿਆ ਕਿ ਤਿਆਗ ਮਲ, ਤੈਨੂੰ ਤਿਆਰ ਬਰ ਤਿਆਰ ਕਰਕੇ ਭੇਜਿਆ ਏ, ਬਰਾਤੇ ਜਾਣ ਦਾ ਸਮਾਂ ਹੋਇਆ ਏ ਤੇ ਤੇਰੀ ਪੁਸ਼ਾਕ ਕਿੱਥੇ ਆ? ਬੜੀ ਸੁੰਦਰ ਸੀ, ਬੜੀ ਕੀਮਤੀ ਸੀ। ਤੇ ਤਿਆਗ ਮਲ ਕਹਿੰਦਾ ਏ ਕਿ ਮਾਂ, ਬਾਹਰ ਇੱਕ ਕੰਬ ਰਿਹਾ ਸੀ ਬੱਚਾ ਤੇ ਮੈਂ ਤਾਂ ਪੁਸ਼ਾਕ ਆਪਣੀ ਦੇ ਕੇ ਆ ਗਿਆ ਏ। ਹੁਣ ਤਿਆਗ ਮਲ ਦੇ ਬਚਨਾਂ ਨੂੰ ਸੁਣਿਆ ਤੇ ਮਾਤਾ ਨਾਨਕੀ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅੱਗੇ ਅਰਜ਼ ਕੀਤੀ, ਇਹ ਕੇਵਲ ਕਿ ਸ਼ਿਕਾਇਤ ਹੀ ਕਰ ਦਿੱਤੀ ਕਿ ਗੁਰੂ ਸਾਹਿਬ ਜੀ, ਇਹਨੂੰ ਮੈਂ ਤਿਆਰ ਕੀਤਾ ਏ ਬਰਾਤੇ ਜਾਣ ਦੇ ਲਈ ਤੇ ਇਹ ਬਾਹਰ ਗਿਆ ਤੇ ਆਪਣੀ ਪੁਸ਼ਾਕ ਦੇ ਕੇ ਵਾਪਸ ਆ ਗਿਆ ਏ।